ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਰਾ ਤੇ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਕੇ ਮੈਨੂੰ ਸਾਰੀ ਗਰੀਬੀ ਮੇਰੇ ਘਰ ਵਿੱਚ ਬੜੀ ਗਰੀਬੀ ਛੱਡ ਗਵੇਂ ਨੂੰ ਸਾਰੇ ਕਰੀਬੀ ਤੁਸੀਂ ਹੱਥ ਨਾ ਛੱਡਿਓ ਮੇਰਾ ਮੈਨੂੰ ਬੜਾ ਆਸਰਾ ਤੇਰਾ ਬੜਾ ਪਰੋਸਾ ਤੇਰਾ ਮੈਨ ਬੜਾ ਆਸਰਾ ਤੇ ਮੈਨੂੰ ਸੁਖਾਂ ਨੇ ਪਾਇਆ ਤੇਰਾ ਬਾਪ ਰਪੂ ਸਾਡੇ ਵੱਲ ਹਉ ਵੇਰਾ ਹੁਣ ਦਿਲ ਨਹੀਂ ਲੱਗਦਾ ਮੇਰਾ ਮੈਨੂੰ ਬੜਾ ਆਸਰਾ ਤੇਰਾ ਮੈਨੂੰ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਰਾ ਤੇਰਾ ਬੜਾ ਪਰੋਸਾ ਤੇਰਾ ਮੈਨੂੰ ਬੜਾ ਆਸਰਾ ਤੇਰਾ ਤਨ ਸਰਬਾਪਾ ਦੀਪ ਸਿੰਘ ਦੀ ਤਨ ਤਨ ਬਾਬਾ ਦੀਪ ਸਿੰਘ ਦੀ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਦੀ ਮੇਰੇ ਮੁਰਸ਼ਦ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਹੁਣ ਸ਼ਰਨ ਮੇਰੇ ਮੁਰਸ਼ਦ ਦੀ ਉੱਚੀ ਕਰਨੀ ਜਿਹੜਾ ਵੀ ਆਵੇ ਸ਼ਰਨ ਕਰ ਦੇਣਗੇ ਪਾਰ ਬੇੜਾ ਮੈਨੂੰ ਬੜਾ ਆਸਰਾ ਤੇਰਾ ਬੜਾ ਫਰੋ ਸਾ ਤੇਰਾ ਮੈਨੂੰ ਬੜਾ ਆਸਰਾ ਤੇ